ਫਤਿਹ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਫਤਿਹ ਬੋਲੋ।
ਹੋਰ ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਕਿਆ ਕੀ ਹਾਲ ਜੇ? ਆ ਦੇਖੋ ਐਪਲ। ਹੋਰ
ਹਾਂ
ਬਹੁਤ ਚਲਾਕ ਆ ਲੈ ਵੀ।
ਹਾਂ
ਉਧਰ ਫਤਿਹ ਦੀ ਬਲਜੀਤ ਦੀਦੀ,
ਆ ਸਾਡੇ ਬਲਜੀਤ ਦੀਦੀ ਤੇ
ਫਤਿਹ ਦੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲ ਰਘਵੀਰ ਭਾਜੀ।
ਰਘਬੀਰ ਵੀਰ। ਵੀਰ ਉਹਦਾ ਤਾਂ ਇਹਨੂੰ ਫੀਲਿੰਗ ਜੀ ਬੜੀ ਵਧੀਆ ਆਉਂਦੀ ਹੋਣੀ ਵੀ ਫਤਿਹ ਨੂੰ ਵੀਰ ਕਹਿੰਦਾ,
ਆਹੋ,
ਹਾਂ ਯਾਰ, ਉਹ ਕਿਹੜੇ ਕਿਹੜੇ ਨਿਆਣੇ, ਉਹ ਆਂਟੀ ਕਹਿੰਦਾ ਤੇ ਇਹ ਹਮੇ
ਛੋਟੇ ਜਿਹੇ ਲੱਗਦੇ ਨੇ ਨਾ।
ਇਹ ਆ ਵੀਰ ਭਾਬੀ ਕਹਿੰਦਾ ਮੈਨੂੰ, ਵੀਰ
ਦੀਦੀ।
ਦੀ ਇਹਨੂੰ ਦੀਦੀ
ਤੈਨੂੰ ਦੀਦੀ। ਇਹ ਨਵਾਂ ਰਿਸ਼ਤਾ ਕੱਢਿਆ ਇਹਨੇ।
ਫਤਿਹ, ਬਲਜੀਤ ਕੌਣ ਆ?
ਬਲਜੀਤ ਦੀਦੀ,
ਹੈਂ?
ਦੀਦੀ ਤੇਰੇ
ਬਲਜੀਤ ਦੀਦੀ ਤੇ ਰਘਵੀਰ ਕੌਣ ਆ? ਨਹੀਂ, ਰਘਵੀਰ
ਰਘਬੀਰ ਵੀਰ ਵਾ।
ਰਘਵੀਰ ਵੀਰ ਵਾ।
ਰਘਵੀਰ ਵੀਰ ਆ।
ਆਹ ਬਲਜੀਤ ਦੀਦੀ ਜ਼ਿਆਦਾ ਬਲਜੀਤ ਦੀਦੀ ਦਾ ਹੀ
ਦੀਦੀ।
ਬਲਜੀਤ ਦੀਦੀ ਉਹ
ਨਾਂ ਜਪਦਾ।
ਹਾਂ,
ਤੇ ਤੂੰ ਏਦਾਂ ਕਰ, ਬੂਟ ਮੈਨੂੰ ਦੇ ਦੇ,
ਮ- ਜੋ ਆਹੋ, ਨਵੇਂ ਬੂਟ ਲੈ ਕੇ ਆ।
ਫ ਰਘਵੀਰ ਭਾਜੀ ਨੂੰ ਸ਼ੂ ਦੇ ਦੇ।
ਆਹ ਬੂਟ ਦੇ ਦੇ, ਮੈਂ ਕਿਹੜਾ ਜਗਦੇ ਆ।
ਐ ਤੇ ਕੋਲ ਵੇਖੀ ਵੇਖੀ ਬਲਬ ਜਗਦੇ ਤੇ ਆਏ
ਏਦਾਂ ਨੀ ਜਗਦੇ।
ਜਾ ਦਿਖਾ, ਚੈੱਕ ਕਰਾ।
ਓ ਜੱਗੇ ਨੀ ਜੱਗੇ।
ਕੀ ਹੋ ਗਿਆ?
ਕਿਆ ਹੋ ਗਏ?
ਜਗ ਗਏ, ਜਗ ਗਏ,
ਓ ਜਗ ਗਏ।
ਜਾਗਾ ਅਗਲੇ ਲੱਤ ਮਾਰ ਕੇ ਚੈੱਕ ਕੀਤੇ ਵੀ ਜਗਦੇ ਆ ਕਿ ਨਹੀਂ ਜਗਦੇ।
ਇਹ ਮੈਨੂੰ ਦੇ ਦੇ, ਮੈਂ ਵਿਆਹ ਜਾਣਾ ਵਾ ਕੱਲ ਨੂੰ। ਹੈਂ?
ਲੈ ਉਹ ਗੱਲ ਰਿਪੀਟ ਕਰਨ ਡਿਆ ਵਾ, ਮੈਨੂੰ ਦੇ
ਮੈਨੂੰ ਦੇ ਦੋ ਮੈਂ ਵੇ।
ਨਹੀਂ, ਤੂੰ ਮੈਨੂੰ ਆਹ ਬੂਟ ਦੇ ਦੇ, ਮੈਂ ਵਿਆਹ ਜਾਣਾ ਕੱਲ।
ਦੇ।
ਨਹੀਂ ਆਂਦਾ।
ਨਹੀਂ ਨਹੀਂ ਫਤਿਹ, ਉੱਤੇ ਚਾਦਰ ਤੇ ਨਹੀਂ ਲੈ ਕੇ ਬਹਿਣਾ ਹੈ।
ਅਗਲੇ ਨੇ ਆਪਣੀ ਪਸੰਦ ਦੇ ਲਿਆਂਦੇ ਆ।
ਭਾਜੀ ਪਸੰਦ ਦੇ ਵੀ ਇਦਾਂ ਪਹਿਲੀ ਦੁਕਾਨ ਵੇਖੀ ਸਾਰਿਆਂ ਨੂੰ, ਨਾ ਇਹ ਨਹੀਂ ਚੰਗੇ, ਇਹ ਨਹੀਂ, ਦੂਜੀ ਨਾ ਇਹ ਨਹੀਂ ਚੰਗੇ, ਤੀ ਤੀਜੀ ਦੁਕਾਨ ਤੇ ਵੀ ਸਾਰੇ ਜਾ ਕੇ ਇਹ ਨਹੀਂ ਚੰਗੇ ਨਾ। ਜਦੋਂ ਆਹ ਲਾਸਟ ਤੇ ਕੱਢ ਕੇ ਲਿਆਂਦੇ, ਵੇਖ ਕੇ good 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 good.
wow good good ਆਂਦਾ।
ਤੇ ਸਾਰੇ ਨਿਆਣੇ ਦਾ ਇਹੋ ਕੰਮ ਵਾ।
ਆਹੋ, Wow good good.
ਹਾਂ, wow good good. ਹਮ
ਨਿਆਣੇ ਹੁਣ ਸਾਡੇ ਨਾਲੋਂ ਜ਼ਿਆਦਾ ਚਲਾਕ ਹੋ ਗਏ ਆ, ਐਕਟਿਵ ਹੋ ਗਏ
ਮੈਂ ਕਹਿੰਦੀ ਨਿਆਣਿਆਂ ਨੂੰ ਬਹੁਤ ਪਤਾ ਲੱਗ ਗਿਆ।
ਹਾਂ
ਬੜਾ ਬਹੁਤ
ਹੂੰ।
ਆ।
ਪਤਾ।
ਸਾਡੇ ਵਾਰੀ ਪਤਾ ਕੀ ਹੁੰਦਾ ਸੀ? ਮੰਮੀ ਨੇ ਜਾਣਾ ਸ਼ਹਿਰ ਤੇ ਇੱਕ ਨੰਬਰ ਵੱਡਾ ਹੀ ਮਿਲਦਾ ਹੁੰਦਾ ਬੂਟਾਂ ਦਾ।
ਹਮ।
ਅਗਲਾ ਵੱਡੇ ਆ, ਉਹਨੇ ਪੁੱਤ ਗਾਂਹ ਨੂੰ ਪੈਰ ਵੱਡੇ ਹੋਣੇ ਆ।
ਹਾਂ
ਇਹ ਹੁਣ ਜਿਹੜੇ ਨਿਆਣੇ ਆ, ਹੁਣ ਜੇ ਕਿਤੇ ਮਾੜੇ ਪੈਰ ਢਿੱਲਾ ਹੋਵੇ, ਨਾ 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 ਨਾ, ਇਹ ਨਹੀਂ ਲੈਣੇ।
ਉਹ ਏਦਾਂ ਹੀ
ਇਹ ਨਹੀਂ ਪਾਉਣੇ। ਤੇ ਮੇਰੀ ਗੱਲ, ਮੈਂ ਕਿਹਾ ਸਵੇਰੇ ਪਤਾ ਤੂੰ ਆਪਣੇ ਦਾਦੇ ਲਾਗੇ ਰਹਿ, ਮੈਂ ਵੀਡੀਓ ਬਣਾਈ ਹੈ।
ਯਾਰ।
ਕਹਿੰਦਾ ਨਹੀਂ। ਮੈਂ ਕਿਹਾ ਚੱਲ। ਕਹਿੰਦਾ ਇਹ ਕੱਪੜੇ ਨੀ ਦੂਜੇ ਲਿਆਓ, ਵੀਡੀਓ ਬਣਾਉਣੀ ਆ ਮਨਜੀਤ ਦੇ ਘਰ।
ਹਾਂ
ਮੈਨੂੰ ਚੰਗੀ ਤਰ੍ਹਾਂ ਚੇਤਾ, ਮੈਂ ਪਲੱਸ ਵਨ ਚ ਸੀ ਤੇ ਮੈਨੂੰ ਨਾ ਜੈਕਟ ਲੈਣ ਗਏ ਨਾਲ ਮੇਰੇ ਮਾਮਾ ਜੀ, ਤੇ ਮੈਨੂੰ ਜੈਕਟ ਪਵਾਈ ਤੇ ਮੈਂ ਮਾਮਾ ਜੈਕਟ ਖੁੱਲੀ ਆ ਤੇ ਵੱਡੀ ਥੋੜੀ।
ਹੂੰ ਹੂੰ
ਮਾਮਾ ਨੇ ਕੋਈ ਗਾਂਹ ਵੱਡਾ ਹੀ ਹੋਣਾ। ਮੈਂ ਮਾਮਾ ਜਿੰਨਾ ਕੁ ਵੱਡਾ ਹੋਣਾ ਮੈਂ ਤਾਂ ਹੋ ਗਿਆ। ਉਹ ਨਹੀਂ, ਉਹਨੂੰ ਅਠਾਰਾਂ ਉੱਨੀ ਸਾਲ ਤੱਕ ਨਿਆਣਾ ਵੱਧਦਾ ਵਾ।
ਹਾਂ।
ਮੈਂ ਤਾਂ ਨਹੀਂ ਵਧਿਆ ਤੇ ਜੈਕਟ ਉਹ ਹੋਰ ਖੁੱਲੀ ਹੋ ਗਈ।
ਤੇ ਭਾਜੀ ਇੱਕ ਹੋਰ ਗੱਲ, ਇੱਕ ਦਿਨ ਕਮੈਂਟ ਆਉਣ ਡਿਆ ਸੀ ਵੀ ਭਾਜੀ ਦਾ ਮੁੰਡਾ ਰਘਵੀਰ ਭਾਜੀ ਦਾ ਤੇ ਬਲਜੀਤ ਦੀ ਦਾ ਮੁੰਡਾ ਕਿਉਂ ਨਹੀਂ ਆਉਂਦਾ ਵਲੌਗ 'ਚ?
ਉਹ ਸਕੂਲ ਗਿਆ ਹੁੰਦਾ।
ਐਕਚੁਅਲੀ ਗੱਲ ਇਦਾਂ ਜੀ, ਹੁਣ ਗਿਆ ਆ ਸਕੂਲ ਤੇ ਸ਼ਾਮ ਨੂੰ ਉਹਨੇ ਕੋਈ ਸਵਾ ਕੁ ਪੰਜ ਵਜੇ ਆਉਣਾ ਆ, ਨਾਲ ਹੀ ਉਹਦੀ ਟਿਊਸ਼ਨ ਹੁੰਦੀ ਆ, ਤੇ ਉਹਦੇ ਕਰਕੇ
ਹਾਂ ਹਾਂ ਹਾਂ
ਪਤਾ ਉਹਦੀ ਹੁਣ ਦਸਵੀਂ ਕਲਾਸ ਆ
ਉਹ ਦਸਵੀਂ ਕਲਾਸ, ਉਹ ਤਾਂ ਨਹੀਂ
ਹਾਂ
ਹਨਾ।
ਆਉਂਦਾ ਜੀ।
ਨਾਲੇ ਥੋੜਾ ਜਿਹਾ ਸ਼ਰਮਾਉਂਦਾ ਵਾ ਨਾ।
ਸਵੇਰੇ ਸ਼ਰਮਾਉਂਦਾ ਵੀ ਆ।
ਹਾਂ।
ਉਹਨੇ ਸਵੇਰੇ ਅੱਠ ਵਜੇ ਨਿਕਲ ਜਾਣਾ, ਪੰਜ ਵਜੇ ਉਹਨੇ ਘਰ ਆਉਣਾ।
ਸਵਾ ਪੰਜ ਘਰ ਆਉਣਾ ਉਹਨੇ।
ਤੇ ਇੱਕ ਗੱਲ ਦੱਸਾਂ ਹਾਸੇ ਵਾਲੀ, ਰਘਵੀਰ ਭਾਜੀ ਉਹਦੇ ਅਮ ਅਮਰਤ ਨਾਮ ਹੈ ਰਘਵੀਰ ਭਾਜੀ ਦੇ ਮੁੰਡੇ ਦਾ, ਤੇ ਰਘਵੀਰ ਭਾਜੀ ਅਮਰਤ ਦੀ ਕੱਛ 'ਚ ਆਉਂਦਾ ਵਾ।
ਹਾਂ।
ਤੇ ਨਿਆਣਾ ਜਵਾਨ ਆ ਸਾਡਾ
ਨਿਆਣਾ ਜਵਾਨ। ਉਹ ਬਲਜੀਤ ਦੀਦੀ ਤੇ ਗਿਆ।
ਮਤਲਬ ਭਾਜੀ ਕਿੰਨਾ ਤੁਹਾਡੇ ਤੋਂ ਦੋ ਗਿੱਠਾਂ ਹੋਰ ਵੱਡਾ ਹੋਣਾ ਵਾ?
ਐਡਾ ਕੋਣਾ
ਇੰਨਾ ਕੁ ਹੋਣਾ ਵਾ।
ਪਰ ਉਹ ਕਿਊਟ, ਬੜਾ ਕਿਊਟ ਜਿਹਾ ਵਾ
ਆ
ਜਦੋਂ ਇਦਾਂ ਦੇ
ਨਾ।
ਨਹੀਂ, ਉਹ ਸਾਹਮਣੇ ਸਾਬੀ ਨੇ ਸਾਬੀ ਨੇ ਫੋਟੋ ਬਣਵਾਈ ਆ ਤੇ ਉਹ ਵੇਖ ਸਕਦੇ ਆ ਵੀ
ਵਧੀਆ ਨਿਆਣਾ ਜਵਾਨ ਸੋਹਣਾ ਲੱਗਦਾ।
ਜਾ ਸਭ ਫੋਟੋ
ਉਹ ਤੇ ਬਰਾਬਰ
ਉਹ
ਵਿਖਾ ਲੈ।
ਬਰਾਬਰ ਜਿਹੜੀ ਵੱਖਰੀ ਫੋਟੋ ਆ ਨਾ, ਉਹ ਤੇ ਬਰਾਬਰ ਉਹ ਤਿੱਖਾ ਜਿਹਾ ਹੋਇਆ ਨਾ।
ਉੱਥੇ ਨਹੀਂ, ਉੱਥੇ ਉੱਥੇ ਬਰਾਬਰ ਜਿਹਾ ਆਉਂਦਾ, ਉਹ ਵਿੰਗਾ ਜਿਹਾ ਆ ਥੋੜਾ ਘੱਟ ਜਿਹਾ।
ਉਹ ਕਰ ਲੈ ਫੋਟੋ।
ਇਹ ਉਹ ਫੋਟੋ ਲੱਗੀ ਆ ਤੇ ਮੁੰਡਾ ਜਿਹੜਾ ਵਾ ਬਹੁਤ ਕਿਊਟ ਆ, ਬਹੁਤ ਜਿਹਨੂੰ ਕਹਿੰਦੇ।
ਜ਼ੂਮ ਕਰਕੇ।
ਮੈਂ ਤੇ ਆਹ ਵੇਖ ਕੇ ਰੂਹ ਖੁਸ਼ ਹੋ ਜਾਂਦੀ ਵੀ ਅਮਰਤ ਆ ਗਿਆ ਸਾਡਾ। ਆਹ ਵੇਖੋ, ਠੀਕ ਆ।
ਐਵੇਂ ਬੜਾ ਹੱਸ ਮੈਨੂੰ ਪਤਾ ਕੀ ਕਰਨਾ ਹੁੰਦਾ
ਇੱਥੇ ਥੋੜਾ ਜਿਹਾ ਨਾ ਢਿੱਲਾ ਜਿਹਾ ਹੋਇਆ ਵਾ ਠਾਂ ਨੂੰ। ਹਾਂ,
ਮੇਰੀ ਗੱਲ ਸੁਣ।
ਫਤਿਹ ਕੌਣ ਆ?
ਆਏ ਨਹੀਂ, ਉਹ ਜਿਹੜੀ ਹੈਗੀ
ਅਮਰਤ ਤੇ ਰਘਵੀਰ ਵੀਰ।
ਹੈ।
ਚਾਚੀ ਲੱਗਦੀ ਆ ਉਹ, ਉਹਨੂੰ ਭਾਬੀ ਕਹਿੰਦਾ।
ਹਾਂ, ਉਹਨੂੰ ਭਾਬੀ ਦਾ।
ਉਹ ਰਾਜਵੀਰ ਨੂੰ ਭਾਬੀ ਆਂਦਾ ਵਾ।
ਹਾਂ, ਅੱਛਾ
ਕੌਣ
ਸ਼ੀਸ਼ਾ ਨਹੀਂ,
ਅੱਛਾ
ਕੌਣ?
ਅੱਛਾ
ਅੱਛਾ।
ਰਘਵੀ ਉਹ ਅਮਰਤ।
ਅਮਰਤ
ਅਮਰਤ
ਉਹ ਹੋਰ ਕਹਿਣਾ ਮੈਂ ਇੱਛਾ ਕਹਿ
ਅੱਛਾ,
ਮਤਲਬ ਕਿ ਉਹਨੂੰ ਰਿਸ਼ਤੇ ਨਾਤੇ ਦਾ ਨਹੀਂ ਪਤਾ ਲੱਗਦਾ,
ਲਾ। ਹਾਂ।
ਹਾਂ
ਉਹ ਸਿੱਧਾ ਹੀ ਕੰਮ ਆ ਜੱਟਾਂ ਵਾਲਾ, ਭੋਲਾ ਬਹੁਤਾ ਹੀ।
ਬਹੁਤ ਭੋਲਾ ਵਾ। ਹੂੰ।
ਹਾਂ,
ਹੁਣ ਸ਼ੇਰੇ ਦੀ ਘਰ ਦੀ ਉਹਦੀ ਚਾਚੀ ਲੱਗਦੀ ਆ, ਉਹਨੇ ਭਾਬੀ ਕਹਿਣਾ ਜਾ ਕੇ,
ਉਹ ਤਾਂ ਚਾਚੀ ਵਾਲੀ ਫੀਲਿੰਗ ਵੀ ਨਹੀਂ ਨਾ ਹੁੰਦੀ ਅਜੇ,
ਅੱਛਾ
ਨਹੀਂ, ਉਹਦੀ ਉਹਨੂੰ ਨਾ ਉਹ ਕਹਿੰਦੀ ਮੇਰਾ ਰਿਸ਼ਤਾ ਹੀ ਇਹਨੇ ਖਰਾਬ ਕਰ ਦਿੱਤਾ, ਕਦੀ
ਮਤਲਬ ਭਾਬੀ ਵਾਲੀ ਹੁੰਦੀ।
ਤੇ ਉਹਨੇ ਸਾਡਾ ਕਰਤਾ ਵਾ।
ਭਾਬੀ।
ਹਾਂ।
ਮੈਨੂੰ ਵੀਰ ਤੈਨੂੰ ਭਾਬੀ,
ਉਹ ਮੈਨੂੰ ਮੈਨੂੰ ਭਾਬੀ।
ਅੱਛਾ,
ਅੱਛਾ
ਮੰਮੀ ਤਾਈ ਲੱਗਦੀ ਹੈ, ਮੰਮੀ ਨੂੰ ਬੀਜੀ।
ਅੱਛਾ।
ਰਿਸ਼ਤੇ ਸਾਰੇ ਆਪੋ ਆਪਣੀ ਮਰਜ਼ੀ ਨਾਲ ਚੱਲਣ ਦੇ ਆ।
ਏਦਾਂ ਹੀ ਆ, ਜਿਹਦਾ ਜੋ ਜੀ ਕਰਦਾ ਉਹ ਕਹਿੰਦਾ।
ਮੈਂ ਉਹਨੂੰ ਪੁੱਛਿਆ ਨਾ, ਮੈਂ ਤੂੰ ਏਦਾਂ ਕਿਉਂ ਨਹੀਂ, ਮੈਨੂੰ ਨਹੀਂ ਸੌਖਾ ਲੱਗਦਾ ਕਹਿਣਾ।
ਹਾਂ, ਮੈਂ
ਨਹੀਂ ਨਹੀਂ, ਹੁਣ ਇਹਨੇ ਰਿਸ਼ਤਾ ਤਾਂ ਇਹਨੇ ਵੀ ਖਰਾਬ
ਮੈਂ ਕਹਿੰਦਾ ਮੈਨੂੰ
ਜਿੱਦਾਂ ਰਿਸ਼ਤਾ ਹੁਣ ਇੰਨੀ ਵੀ ਤਾਂ
ਕੀਤਾ ਹੀ ਆ।
ਇਹਨੇ ਵੀ ਖਰਾਬ ਕੀਤਾ।
ਕਰਾਓਗੇ।
ਅਸੀਂ ਅਸੀਂ ਪੁੱਛਦੇ, ਮੈਂ ਕਿਹਾ ਮੈਨੂੰ ਤੇ ਵੀਰ ਨੂੰ ਭਾਬੀ ਕਹਿੰਦਾ, ਇਹ ਤੇਰੀ ਲੱਗਦੀ ਹੈ ਜਠਾਣੀ,
ਰਘਵੀਰ ਵੀਰ, ਜੀਤ ਦੀਦੀ।
ਹਾਂ,
ਤੂੰ ਦੀਦੀ ਕਿਹਾ ਕਰ। ਮੈਂ ਆਂਦੀ ਭਾਬੀ ਕਹਿਣਾ,
ਭਾਬੀ ਆ ਤਾਂ ਫਤਿਹ ਨੇ ਵੀ ਰਿਸ਼ਤੇ ਖਰਾਬ ਹੀ ਕੀਤੇ।
ਉਹ ਜੋ ਭਾਜੀ ਜੋ ਸੀਰੀਅਲ 'ਚ ਨਹੀਂ ਚੱਲਦੇ, ਸੀਰੀਅਲ 'ਚ ਇਦਾਂ ਹੀ ਚੱਲਦਾ ਨਾ, ਉਹ ਜਿਹੜੀ ਹੁੰਦੀ
ਹਾਂ
ਕਿਉਂਕਿ ਸ਼ੇਰਾ ਨੂੰ ਭਾਬੀ ਕਹਿੰਦਾ ਵਾ,
ਹੈ
ਹਾਂ,
ਉਹਦੇ ਮੂੰਹ ਭਾਬੀ ਚੜਿਆ ਵਾ,
ਉਹ ਵੀ ਭਾਬੀ ਆਂਦੀ ਆ।
ਭਾਬੀ ਕਹਿੰਦੀ।
ਆ ਚੱਕਰ।
ਹਾਂ, ਤੇ ਸਾਡੀ ਵੀ ਜਿਹੜੀ ਸਾਬੀ ਉਹ ਗਗਨ ਦੀ ਨਾਲ ਦੀ ਆ, ਉਹ ਵੀ ਮੇਰੇ ਨਾਲ ਜਦੋਂ ਗੱਲ ਕਰੇ ਵੀ ਮੈਨੂੰ ਭਾਬੀ ਆਂਦੀ ਆ ਲੱਗਦੀ, ਤੇ ਮੈਂ ਉਹਦੀ ਦੀਦੀ ਆ ਜਿਹਦੀ ਮੰਗਣੀ ਹੋਈ, ਜਦੋਂ ਠਾਕੇ ਤੇ ਤਿਆਰ ਕਰਕੇ ਭੇਜਿਆ ਸੀ ਮੈਨੂੰ ਜਿਹਦੇ ਠਾਕੇ
ਹੂੰ
ਹਾਂ ਹਾਂ ਹਾਂ,
ਤੇ ਤੇ ਉਹ ਉਹ ਮੇਰੇ ਨਾਲ ਗੱਲ ਕਰੇ ਮੈਨੂੰ ਭਾਬੀ ਆਂਦੀ।
ਤੇ ਹੁਣ ਟਾਈਮ ਖਾਲ ਦੋ ਜੀ ਦਰਸ਼ਕਾਂ ਨੂੰ,
ਠੀਕ।
ਹਾਂ,
ਸਾਢੇ ਗਿਆਰਾਂ ਹੋ ਗਏ ਆ ਤੇ ਸਾਡੀ ਆਂਟੀ ਦਾ ਟਾਈਮ ਸਾਢੇ ਦਸ ਵਜੇ ਦਾ।
ਸਾਢੇ ਦਸ ਆਂਟੀ
ਹਾਂ,
ਨਹੀਂ, ਚਲੋ ਕੋਈ ਗੱਲ ਨਹੀਂ।
ਨੇ ਤੇ ਆਂਟੀ ਦਾ ਹੀ ਫੋਨ
ਚਲੋ ਆਂਟੀ।
ਮੰਮੀ ਠੀਕ ਨਹੀਂ।
ਆ ਗਿਆ, ਆਂਟੀ ਦਾ ਹੀ ਫੋਨ ਆ ਗਿਆ ਜੇ।
ਵੇਖਿਆ, ਆਂਟੀ ਨੇ ਕਹਿਣਾ ਥੇ ਤੇ ਆ ਗਏ।
ਹਾਂ ਵੇਖ, ਹੈਲੋ, ਹਾਂਜੀ ਆਂਟੀ ਕਿੱਥੇ ਜੇ? ਲੈ ਸਾਨੂੰ ਆਇਆਂ ਨੂੰ ਦੀਦੀ ਘੰਟਾ ਹੋ ਜਾਣ ਲੱਗਾ ਨਾ ਪੂਰਾ, ਸਾਢੇ ਦਸ ਦੇ ਅੰਕਲ ਨੇ ਟਾਈਮ ਤਾਂ ਸਾਢੇ ਦਸ ਦੇ ਆਣ ਕੇ ਬੈਠੇ ਜੇ।
ਹਾਂ
ਆਂਟੀ ਇਹ ਟਾਂਡਿਓ ਪੈਣ ਲੱਗੇ ਹੁਣ ਬੱਸਾਂ।
ਚਲੋ ਕੋਈ ਨਹੀਂ, ਅਸਲ ਨਾਲ ਉਹਨਾਂ ਦੀ ਮੰਮੀ
ਹੂੰ
ਚਲੋ ਠੀਕ ਜੀ ਆਂਟੀ, ਕੋਈ ਨਹੀਂ।
ਠੀਕ ਨਹੀਂ ਗੀ, ਸੱਸ ਉਹਨਾਂ ਦੀ, ਤੇ ਉਹਦੇ ਕਰਕੇ ਕੋਈ
ਠੀਕ ਨਹੀਂ ਆ।
ਓਕੇ ਓਕੇ ਓਕੇ।
ਗੱਲ ਨਹੀਂ, ਅੱਜ ਦੀ ਦਿਹਾੜੀ ਮਾਫ ਇਹਨਾਂ ਨੂੰ।
ਹਾਂ,
ਆ ਆਪਾਂ ਤਾਂ ਇੱਥੇ ਆਏ ਸੀ, ਦੱਸਦੇ ਤੁਹਾਨੂੰ, ਰੁਕ ਜਾਓ ਫਿਰ ਦੱਸਦੇ ਜੇ, ਰੁਕ ਜਾਓ।
ਨਹੀਂ, ਉਹਨਾਂ ਦੀ ਮੰਮੀ ਕੱਲ ਰਾਤ ਦੇ ਠੀਕ ਨਹੀਂ, ਹਸਪੀਟਲ ਐਡਮਿਟ ਆ ਨਾ, ਤੇ
ਆਹੋ
ਹਸਪੀਟਲ ਐਡਮਿਟ।
ਅੰਕਲ ਨੇ ਕਿਹਾ ਸੀ ਕਿ ਉਹ ਪ੍ਰਭਾ ਚੱਲਿਆ ਆ ਤੇ ਮੈਂ ਉਹਨੇ ਆ ਜਾਣਾ ਆਂਟੀ ਤੁਹਾਡੀ ਨੇ,
ਹਾਂ,
ਹਾਂ।
ਪਰ ਮੇਰੇ ਹਿਸਾਬ ਨਾਲ ਲੇਟ ਹੋ ਗਏ ਆ।
ਆਂਟੀ ਕਹਿੰਦੀ ਹਜੇ ਮੈਂ ਬਾਹਰ ਆਈ ਆ ਤੇ ਬਹਿਣਾ ਵਾ ਹਜੇ ਉੱਥੇ
ਹਮ।
ਚਲੋ ਕੋਈ ਨਹੀਂ, ਦੁਪਹਿਰਾਂ
ਬੱਸ ਤੇ।
ਚਲੋ ਕੋਈ ਗੱਲ ਨਹੀਂ।
ਤੱਕ ਆ ਜਾਣਗੇ ਤੇ ਤੁਹਾਨੂੰ ਅਸੀਂ ਚਾਹ ਚੂਹ ਪਿਆਉਂਦੇ ਆ ਹੁਣ।
ਆਹੋ,
ਬਾਰਾਂ ਬਾਰਾਂ ਵਜੇ ਤੱਕ ਨਹੀਂ, ਲੇਟ ਹੋ
ਨਹੀਂ ਆਪਾਂ ਘਰ ਜਾਂਦੇ ਆ,
ਐਵੇਂ ਘਰ ਜਾਂਦੇ ਆ।
ਜਾਣਾ ਕੰਮ।
ਘਰੋਂ ਕੱਢੇ ਥੋੜੀ।
ਹੁਣ ਤੁਸੀਂ ਚਾਹ ਚੂਹ ਪੀਓ ਤੇ ਫਿਰ ਤੁਹਾਨੂੰ
ਹਾਂ।
ਚੱਲ ਤੂੰ ਏਦਾਂ ਕਰ, ਗੁੜ ਵਾਲੀ ਚਾਹ ਬਣਾ।
ਨਹੀਂ ਚਾਹ ਬਣਾ ਤੂੰ, ਤੇ ਫਿਰ ਤੁਹਾਨੂੰ ਜਦੋਂ ਆਂਟੀ ਆਉਣਗੇ ਉਹ ਸਾਨੂੰ ਮੌਕਾ ਦੇਵਾਂਗੇ।
ਵੇ ਗੁੜ ਵਾਲੇ।
ਤੇ ਸੂਟ ਇਦਾਂ ਹੀ ਤਿਆਰ ਸ਼ਿਆਰ ਹੀ ਦਿਓ ਦੋਵੇਂ
ਹਾਂ।
ਨਹੀਂ, ਸਭ ਨੂੰ ਵਾਰੀ ਵਾਰੀ ਬੋਲਣ ਦਾ ਮੌਕਾ ਦਿੱਤਾ ਜਾਊਗਾ।
ਜਣੇ। ਹਾਂ
ਜਿੰਨਾ ਚਿਰ ਆਂਟੀ ਨਹੀਂ ਆਉਂਦੀ, ਉਹਨਾਂ ਚਿਰ ਮੈਂ ਦੋ ਸੂਟ ਕੱਟ ਲਾਂ।
ਤੇ ਬਾਈ ਚਾਂਸ ਨਹੀਂ ਤੇ ਜੇ ਬਾਈ ਚਾਂਸ ਮੈਨੂੰ ਸੀਨ ਕਾਲੇ ਆ ਗਏ ਤੇ ਫੇਰ?
ਹਾਂ
ਸੀਨ ਕਾਲੇ ਨਹੀਂ ਆਉਂਦੇ ਤੇ ਮੈਨੂੰ ਪਤਾ ਤੇਰੇ ਉਹ ਸਹਿਮ ਜਾਂਦੇ ਆ ਸੀਨ।
ਨਹੀਂ ਸਹਿਮਦੇ।
ਨਾ
ਚਲੋ, ਉਹਨਾਂ ਚਿਰ ਮੈਂ ਵੀ ਕੋਈ ਵੇਖਦਾ ਵਾਂ ਕੰਮ
ਕੀ?
ਕੰਮ ਕਰ।
ਧੰਦਾ।
ਆਪਾਂ ਵੀ ਵੇਖ ਆਉਂਦੇ ਘਰ ਜਾ ਕੇ ਕੰਮ ਧੰਦਾ।
ਮੈਂ ਬੰਬੀ ਤੇ ਜਾਣਾ ਜੇ ਤੇ ਲੈ
ਆਵੇ ਮੈਂ ਇੱਕ ਸੂਟ ਕੱਟਣੇ ਪਾਇਆ ਵਾ, ਇਹਦੇ ਮਗਰ ਇੱਕ ਹੋਰ ਕੱਟ ਲੈਣਾ।
ਕੱਟ। ਹਾਂਜੀ ਪੁੱਤ, ਕੀ ਕਰਨ ਡਿਆ? ਕੁਛ ਵੀ ਨਹੀਂ।
ਮੈਂ ਸੋਨੂ ਨੂੰ ਫੋਨ ਲਾਉਣਾ ਕਿ ਜੇ ਤੇ ਸੋਨੂ ਵਿਹਲਾ ਹੋਇਆ
ਹਾਂ।
ਹਾਂ।
ਫਿਰ ਮੈਨੂੰ ਉਹਨੇ ਕਿਤੇ ਕਹਿ ਲਾ ਲਵਾਇਆ ਸੀ ਜਾਂਦਾ, ਤੇ ਮੈਂ ਉਹਨੂੰ ਪੁੱਛ ਲੈਂਦਾ ਵਾ।
ਹਾਂ, ਇਹਨੇ ਟਾਈਮ ਦਿੱਤਾ ਹੀ ਵੀਰ ਨੇ ਕਿਸੇ ਨੂੰ।
ਨਹੀਂ, ਭਾਜੀ ਨੇ
ਹੂੰ
ਪਤਾ ਮੈਨੂੰ।
ਭਾਈ ਨੇ ਜਾ ਉਹਨੇ ਨਹੀਂ ਉੱਠਣਾ।
ਉਹ ਨਹੀਂ ਸੱਚ, ਅੱਜ ਉਹ ਉੱਥੇ ਚੁੱਪ ਕੇ ਗਏ।
ਅੱਛਾ ਚਲੋ,
ਆਹੋ, ਉੱਥੇ ਗਏ।
ਹਾਂ, ਆਇਆ ਕਿੱਥੇ ਜਾਣਾ?
ਹਾਂ।
ਹਾਂ, ਹੋਰ ਸਗਲ ਠੀਕ, ਗੱਲਬਾਤ ਸੁਣਾ ਦਿਓ ਕੋਈ।
ਕਿਉਂਕਿ ਮੈਨੂੰ ਕੱਲ ਫੋਨ ਆਇਆ ਸੀ ਨਾ ਉਹਨਾਂ ਦਾ। ਹਾਂ,
ਗੱਲਬਾਤ ਕੋਈ ਸੁਣਾ ਦਿਓ, ਬਾਅਦ ਚ ਕਰ ਲਿਓ ਫੋਨ।
ਹਾਂ।
ਗੱਲਬਾਤ ਇਦਾਂ ਵਾ ਜੀ ਕਿ ਬੜੀ ਵਧੀਆ ਫੀਲਿੰਗ ਆਉਂਦੀ ਹੈ ਜਿਹੜੀ ਵੀਡੀਓ ਆਪਾਂ ਬਣਾਉਂਦੇ ਹਨ ਪੜ੍ਹ ਤੋਂ।
ਹੂੰ। ਹਾਂ।
ਉਹ ਚ ਪਹਿਲੀ ਵਾਰੀ ਜਿਹੜਾ ਵਾ ਨਾ ਸਾਬੀ ਨੇ ਪੂਰਾ ਰੈਡੀ ਸ਼ੈਡੀ ਕੀਤਾ ਸੀ, ਨਹੀਂ ਤੇ ਇਹ ਵਿਚਾਰਾ ਤੇ ਉਦਾਂ ਹੀ ਮੇਰੇ ਵਾਂਗੂ ਛੱਤ ਪੱਧਰੇ 'ਚ ਕੰਮ ਚੱਲਦਾ ਸੀ।
ਆਹੋ ਨਾ, ਕਿਸੇ ਦਿਨ ਇਹਨੇ ਮੈਨੂੰ ਇੱਕ ਦੋਸਤ ਮਿਲਿਆ, ਕਹਿੰਦਾ ਭਾਬੀ ਤੁਸੀਂ ਤੇ ਐ ਵਧੀਆ ਤਿਆਰ ਹੋ ਕੇ ਜਾਂਦੇ ਆ, ਤੇ ਇਹ ਦੁਕਾਨੇ ਬੈਠਾ ਹੁੰਦਾ ਕਿ ਬੰਦੇ ਨੇ ਫੋਨ ਕਰਨਾ, ਉਹ ਯਾਰ ਬੈਠੇ ਪੰਜ ਮਿੰਟ ਮੈਂ ਸੀਨ ਕਰਕੇ ਆ ਗਿਆ। ਕਹਿੰਦਾ ਇਹਨੇ ਏਦਾਂ ਹੀ ਤੁਰ ਪੈਣਾ।
ਨਹੀਂ, ਤਿਆਰ ਸਿਰਫ ਯਾਰ ਤਿਆਰ ਸਿਰਫ ਪਤਾ ਕੌਣ ਕੌਣ ਨਹੀਂ ਹੁੰਦਾ ਸਾਡੀ ਟੀਮ 'ਚ?
ਹਾਂ ਹਾਂ
ਮੈਂ
ਇੱਕ ਸਾਬੀ ਨਹੀਂ ਹੁੰਦਾ, ਇੱਕ ਰਘਬੀਰ ਨਹੀਂ
ਪਹਿਲੇ ਨੰਬਰ ਤੇ ਮੇਰਾ ਹੀ ਨਾਂ।
ਮੈਂ
ਹਾਂ, ਤਿੰਨ ਜਾਣੇ ਨਹੀਂ ਨਹੀਂ ਆ।
ਹੁੰਦਾ, ਇੱਕ ਮੈਂ ਨਹੀਂ ਹੁੰਦੀ। ਤਿੰਨ ਜਾਣੇ ਨਹੀਂ ਹੁੰਦੇ।
ਨਹੀਂ, ਤੁਹਾਡਾ ਨਹੀਂ ਪਤਾ ਲੱਗਦਾ, ਮੇਰਾ ਤੇ ਕੁਝ ਜ਼ਿਆਦਾ ਪਤਾ ਲੱਗਦਾ।
ਮੇਰਾ ਤਾਂ ਸਿੱਧਾ ਜਿਹਾ ਕੰਮ ਆ ਵੀ ਜਿਹੜੇ ਜਿਹੜੇ ਕੱਪੜੇ ਮੈਂ ਤੇ ਉਹਨਾਂ ਦੀ ਸੀਨ ਕਰ ਲੈਂਦਾ।
ਕਿਉਂ ਪਤਾ ਕਿਉਂ ਨਹੀਂ ਯਾਰ? ਨਹੀਂ, ਤੂੰ ਓਦਾਂ ਬੰਦਾ
ਤੇ ਕਹਿੰਦਾ ਇਹਨੇ ਕਹਿਣਾ ਬਹੁਤ ਨਹੀਂ, ਬਸ ਮੈਂ ਸੀਨ ਕਰਕੇ ਕਹਿੰਦਾ ਆਪਾਂ ਵੇਖਣਾ ਏਦਾਂ ਹੀ ਕਹਿੰਦਾ ਹੋਰ।
ਬਾਕੀ ਇੱਕ ਗੱਲ ਆ ਜੀ, ਬਾਕੀ ਇੱਕ ਗੱਲ ਸਾਰੇ ਜਣੇ ਨੋਟ ਕਰ ਲਓ, ਜਿਹੜੀ ਗੱਲ ਖੁਰਕਣ ਵਾਲੀ ਹੈ ਗੱਲ, ਨਹਾਉਣ ਵਾਲਾ ਕੰਮ ਮੇਰਾ ਜੀ ਸਵੇਰੇ ਸਾਢੇ ਛੇ ਸੱਤ ਵਜੇ ਦਾ ਹੁੰਦਾ ਆ,
ਹਾਂ, ਨਾ ਲੈਣਾ
ਹਾਂ
ਤੇ ਸੱਤ ਵਜੇ ਮੈਂ ਨਹਾ ਧੋ ਕੇ ਰੈਡੀ ਰਹਿਣਾ ਵਾ। ਪਰ ਉਹ ਕੀ ਕਹਿੰਦੇ ਸੀਨ ਦੇ ਅਕੋਰਡਿੰਗ ਥੋੜਾ ਜਿਹਾ ਖੁਰਕਣਾ ਪਿਆ ਸੀ ਮੈਨੂੰ, ਪਰ ਵੇਖਣ ਨੂੰ ਨਾ
ਹਾਂ, ਲੋਕ ਲੋਕਾਂ 'ਚ ਕਮੈਂਟ ਕੀਤਾ ਨਾ ਫਿਰ ਵੀਰ ਭਾਈ ਨੇ ਨਹਾਤਾ ਨਹੀਂ।
ਨਾ ਨਾ ਪੰਜ ਵਜੇ ਗੀਜ਼ਰ ਸਟਾਰਟ ਉਹ ਆ ਜਾਣਾ ਸਾਡਾ।
ਇੱਕ ਸਾਡੇ ਭੈਣ ਭਰਾ ਨੇ ਕਮੈਂਟ ਕੀਤਾ ਕਿ ਰਘਬੀਰ ਭਾਜੀ ਨਹਾ ਲਿਆ ਕਰੋ, ਤੇ ਮੈਂ ਦੱਸਦਾ ਸੀ ਮੈਂ ਡੇਲੀ ਨਹਾਉਂਦਾ ਆ, ਉਹ ਵੀ
ਹੂੰ।
ਨਾ ਤੇ ਜਿਹੜੀ ਮੈਂ ਸੀਨ
sukhfateh.
ਹੁਣ ਮੈਂ ਸੱਚੀ ਗੱਲ ਦੱਸਾਂ,
ਕਰਨ ਡਈ। ਹਾਂ,
ਹੂੰ।
ਮੈਂ ਕੱਲ ਵੀ ਨਹੀਂ ਨਹਾਤਾ ਤੇ ਅੱਜ ਵੀ ਨਹੀਂ ਨਹਾਤਾ।
ਨਹੀਂ ਯਾਰ ਤੂੰ ਬਹੁਤ, ਮੈਂ ਆਪਣਾ ਨਹਾਉਣ ਦਾ ਕੰਮ ਰਿਕਾਰਡ ਆ, ਭਾਵੇਂ ਮੀਂਹ ਆ ਹਨੇਰੀ ਆ
ਪੱਕੀ ਗੱਲ? ਸੱਚੀ ਸੱਚੀ।
ਇਹ ਸ਼ਦਾ ਵਾਲੀ ਗੱਲ, ਝੂਠ ਮਾਰਨ ਡਿਆ।
ਜੋ ਵੀ ਆ,
ਇਹਨੂੰ ਤੇ ਜਦੋਂ ਛਾਪਾ ਆ ਨਾ, ਭਾਵੇਂ ਗੀਜ਼ਰ ਨਹੀਂ ਆਉਣਾ, ਪਰ ਠੰਡੇ ਟੈਂਕੀ ਦੇ ਪਾਣੀ ਨਾਲ ਹੀ ਨਹਾ ਲੈਂਦਾ ਹੁੰਦਾ।
ਹਾਂ, ਅਸੀਂ ਆਪ ਇਸ ਤਰ੍ਹਾਂ ਹੀ
ਹਾਂ,
ਮੈਂ ਨਹਾਉਣ ਵਾਲਾ ਕੰਮ ਆਪਣਾ
ਨਹੀਂ, ਨਹਾ ਲੈਣਾ, ਨਹਾ ਲੈਣਾ।
ਮੈਂ ਸਗੋਂ ਡਰ ਜਾਂਦੀ ਠੰਡੇ ਪਾਣੀ ਤੋਂ ਨਹਾਉਣ ਤੋਂ।
ਸਾਡੇ ਘਰ ਸਾਰਿਆਂ ਦਾ ਰਿਕਾਰਡ ਨਹਾਉਣਾ ਸਾਰਾ ਟਾਈਮ ਟੂ ਟਾਈਮ।
ਨਾ ਤੇ ਇਹਨੂੰ ਮੈਂ ਜੇ ਕਹਿ ਵੀ ਦਿੰਦਾ ਸਭ ਰੋਜ਼ਾ ਬੱਤੀ ਆ ਲੈਂਦੇ ਇਹਨੂੰ, ਜਦੋਂ ਸ਼ਦਾ ਇਹਨੇ ਨਹਾਉਣਾ ਵਾ ਤੇ ਹੁਣ ਮੈਂ ਸ਼ਦਾ
ਸਦਾ।
ਬਸ ਰਾਹ ਹੋ ਜਾਣਾ
ਹੀ ਆ ਨਹਾਉਣ ਦਾ, ਨਹਾਉਣ ਦਾ ਸ਼ਦਾ ਹੀ ਹੁੰਦਾ ਵਾ।
ਨਹੀਂ, ਸਾਡਾ ਕਮਰਾ ਬੜਾ ਲੰਬਾ
ਹਾਂ, ਕੱਲ ਫਤਿਹ ਖੇਡਦਾ ਰਿਹਾ ਵਾ ਪਾਣੀ ਨਾਲ ਤੇ ਰਾਤੀ ਉੱਠ ਕੇ ਪਤਾ ਕੀ ਕਰਦਾ?
ਅੱਛਾ
ਸਾਰੀ ਰਾਤ ਨਾਲ ਸੁੱਤਾ ਨਾ ਨੂੰ ਸੌਂ।
ਸਾਹ ਨਹੀਂ ਆਉਂਦਾ ਇਹਨੂੰ। ਤੇ ਫੇਰ ਰਾਤੀ ਇਹਨੂੰ ਕਿ
ਯਾਰ ਤੁਹਾਨੂੰ
ਪਾਣੀ ਕਿੱਥੇ ਗਿਆ
ਫੌਜੀ ਵੀਰ ਕੋਲੋਂ ਆਪਾਂ ਲਿਆਂਦੀ ਬਰਾਂਡੀ, ਉਹ ਥੋੜੀ ਜੀ ਦੇ ਕੇ ਫੇਰ ਸਵਾਲਿਆ, ਫੇਰ ਇਹਦੀ ਮਤਲਬ
ਹੂੰ।
ਕਿੱਥੇ ਸੁੱਤਾ ਸੀ ਤਾਂ ਵੀ ਸਾਰੀ ਰਾਤ ਜਾਗ।
ਫੇਰ ਵੀ ਫੇਰ ਵੀ ਮਤਲਬ ਉਦਾਂ ਕਰਦਾ ਰਿਹਾ, ਪਰ ਥੋੜਾ ਜਿਹਾ ਚੈਨ ਜਿਹਾ ਆ ਗਿਆ।
ਨਹੀਂ ਭਾਜੀ, ਉਹ ਕੰਡਾ ਕੁੰਡਾ ਕੰਡਾ ਕੁੰਡਾ ਪਿਆ ਹੋਣਾ ਜੇ।
ਕਹਿੰਦਾ ਦੀਦੀ ਪਾਣੀ ਪਤਾ ਕੀ ਕਰਦਾ ਵਾ, ਮੰਮਾ ਵੀ ਪਾਣੀ ਦੋ, ਇੰਨਾ ਕੁ ਪਾਣੀ ਕੇ ਨਾ,
ਹਾਂ ਹਾਂ ਬੜਾ।
ਹੂੰ
ਤੇ ਮੁੜ ਕੇ ਉਹਨੂੰ ਘੁੱਟ ਪੀ ਕੇ ਥੱਲੇ ਰੋੜ ਦੇਣਾ ਵਿੱਚ ਹੱਥ ਮਾਰ।
ਤੇ ਇੱਕ ਗੱਲ ਦੱਸਾਂ,
ਹਾਂ
ਹੂੰ
ਇਹਨੇ ਪਤਾ ਕੀ ਕਰਦਾ ਵਾ, ਜਿਹੜਾ ਡਸਟਬੀਨ ਹੈ ਨਾ, ਜਿੱਦਾਂ ਲਾ ਲਓ ਇਹਦੇ ਥੱਲੇ ਰੱਖਿਆ ਵਾ, ਖਿੱਚ ਕੇ ਆਪਣਾ, ਤੇ ਸਾਨੂੰ ਨਹੀਂ ਪਤਾ ਕੀ ਪਤਾ ਕਿੱਦਾਂ ਦੀਆਂ ਰੱਖੀਆਂ ਨੇ,
ਹਾਂ।
ਹੂੰ
ਫਰਿੱਜ ਚੋਂ ਬੋਤਲ ਕੱਢ ਕੇ ਉੱਤੇ ਚੜ੍ਹ ਕੇ ਭਰ ਕੇ ਉਹਨਾਂ ਕੁ ਪਾ ਕੇ ਤੇ ਫਰਿੱਜ 'ਚ ਰੱਖਦਾ ਆਪਣੀ ਵੱਖਰੀ ਬੋਤਲ।
ਉਹ ਬੂਹਾ ਢੋ ਦਿੰਦਾ ਰਸੋਈ ਚ
ਹਾਂ।
ਹਾਂ, ਤੇ ਬੂਹਾ ਦਿੰਦਾ ਢੋ ਰਸੋਈ ਦਾ ਅੰਦਰ ਵੜ ਕੇ ਤੇ ਅੰਦਰ ਪਾ ਕੇ ਪਾਣੀ ਉੱਥੇ ਰੱਖ ਦਿੰਦਾ ਵਾ।
ਵੜਨ ਲੱਗਾ ਤੇ।
ਤੇ ਇਹ ਇੱਕ ਦਿਨ ਆਪਾਂ ਫੜ ਲਿਆ, ਤੇ ਜਿੱਦਣ ਫੜਿਆ ਗਿਆ ਨਾ, ਅਗਲੇ ਦਿਨ ਮੈਂ ਸਕੂਲੋਂ ਲੈਣ ਆਇਆ ਇੱਥੇ, ਤੇ ਮੈਨੂੰ ਕਹਿੰਦਾ, ਪਾਪਾ ਠੰਡਾ ਪਾਣੀ ਮੇਰਾ ਫਰਿੱਜ ਚੋਂ ਕੱਢ ਤੇ ਨਹੀਂ ਦਿੱਤਾ।
ਹਾਂ, ਇਹ ਫਰਿੱਜ ਕੱਢ ਕੇ ਨਾ ਜਿੰਨਾ ਕੁ ਪੀ ਲੈਂਦਾ।
ਆਹੋ, ਹਲੇ ਪਰਸੋਂ ਦੀ ਗੱਲ ਆ, ਮਤਲਬ ਬਹੁਤੇ ਦਿਨ ਵੀ ਨਹੀਂ ਹੁਣ ਠੰਡ
ਇਹ
ਨਹੀਂ, ਇਹਨੇ ਬਹੁਤ
ਦੀ।
ਦਿਮਾਗ ਚਲੋ ਆਪ ਹੋ ਜਾਂਦਾ, ਜਾਣ ਬੁੱਝ ਕੇ ਕਿ
ਚਲਾਕ ਆ। ਬੜਾ ਚਲਾਕ,
ਹਾਂ,
ਹਾਂ
ਦਿਮਾਗ।
ਚਲਾਕੀਆਂ ਕਰਦਾ ਕਿਤੇ। ਮੰਮਾ ਕੀ ਚਲਾਕ, ਫਤਿਹ ਚਲਾਕ ਵਾ।
P D P O P
ਪੀਣ ਕੋਈ ਚਲਾਕ।
ਪੀਣ ਪੂਈ ਚਲਾਕ ਤੇ ਮੰਮਾ
ਚਲੋ।
ਤੇ ਬਲਜੀਤ ਦੀਦੀ।
ਮੰਮਾ ਵੀ ਚਲਾਕ ਤੇ ਬਲਜੀਤ ਦੀਦੀ
ਸਤਿ ਸ਼੍ਰੀ ਅਕਾਲ।
ਤੇ ਮੈਂ ਤੇ ਹੌਲੀ ਜਿਹੀ ਬੂਹਾ ਖੋਲ ਕੇ ਵੇਖਿਆ, ਮੈਂ ਕਿਹਾ ਭਲਾ ਵੇਖਾਂ ਕੀ ਕਰਦਾ ਫਰਿੱਜ ਚੋਂ ਪਾਣੀ ਕੱਢ ਕੇ
ਵੀ, ਬਲਜੀਤ ਦੀਦੀ ਵੀ ਚਲਾਕ। ਤੇ ਆਹ ਟੋਪੀ ਕਿਹਨੇ ਬਣਾ ਕੇ ਦਿੱਤੀ ਅੱਜ?
ਹਾਂ
ਕਿਦੋਂ
ਉਹਦੇ ਥੱਲੇ ਡਸਟਬਿਨ ਕੀਤੀ, ਉਹਦੇ ਵਿੱਚ
ਹਾਂ
ਉੱਥੇ? ਤੇ ਆ ਸ਼ੂ ਕਿਹਨੇ ਲੈ ਕੇ ਦਿੱਤੇ ਮੇਰੇ ਪੁੱਤ ਨੂੰ?
ਪਾਣੀ ਇੰਨਾ ਕੁ
ਪਾਪਾ ਨੇ ਲੈ ਕੇ ਦਿੱਤੇ ਸੀ। ਠੀਕ ਆ, ਤੇ ਥੱਲੇ ਫੇਰ ਠਰੇ ਥਾਂ ਤੇ ਬੈਠੇ ਜੇ।
ਐਡਾ ਚਲਾਕ ਡਸਟਬਿਨ ਖਿੱਚ ਕੇ ਤੇ ਉੱਤੇ ਖਲੋ ਜਾਂਦਾ ਤੇ ਉਹ ਫਿਰ ਟੂਟੀ ਖੋਲ ਕੇ ਤੇ ਪਾਣੀ ਕੱਢ ਦਿੰਦਾ, ਛੇਤੀ ਤੇ
ਹਾਂ।
ਹੋਈ
ਅਗਲੀ ਫਿਰ ਟੂਟੀ ਆਹ ਕੰਮ ਕਰਦਾ ਹੈ।
ਹੋਈ, ਚਲੋ ਠੀਕ ਆ ਫਿਰ, ਓਕੇ।
ਨਹੀਂ, ਓਦਾਂ ਮੇਰੀ ਗੱਲ ਸੁਣ ਭਾਜੀ, ਏਦਾਂ ਕਹਿਣਾ ਇਹ ਮਾਸੂਮ ਹੈ, ਇਹਨੂੰ ਕੁਛ ਨਹੀਂ ਪਤਾ,
ਪਤਾ
ਹਾਂ, ਬੜਾ ਪਤਾ ਵਾ, ਬੜਾ।
ਪਰ ਵੇਲੋ ਚਲਾਕ ਵਾ ਨਾ ਫਿਰ ਇਹ। ਹਾਂ, ਵੀ ਜਿਹੜਾ ਠੰਡਾ ਪਾਣੀ ਚੋਰੀ ਪੀਂਦਾ ਰਿਹਾ ਵੀ ਮੈਨੂੰ ਕਿਸੇ
ਚੋਰੀ ਪੀ
ਹਾਂ
ਨੇ ਦੇਣਾ ਨਹੀਂ ਗਾ।
ਦੇਣਾ ਨਹੀਂ,
ਹਾਂ,
ਹਾਂ
ਬੂਹਾ ਢੋ ਲੈਂਦਾ ਰਸੋਈ ਚ ਵੜਨ ਲੱਗਾ।
ਰਸੋਈ ਦਾ ਬੂਹਾ ਢੋ ਕੇ ਤੇ ਅੰਦਰ ਆਪਣੀ ਬੋਤਲ ਭਰ ਕੇ,
ਉਧਰ ਮੈਂ ਵੇਖਿਆ, ਮੈਂ ਕਿਹਾ ਬੂਹਾ ਖੋਲ ਕੇ ਹੌਲੀ ਜਿਹੀ ਵੇਖਿਆ ਕਰਨ ਕੀ ਡਿਆ, ਚਲਾਕੀਆਂ ਇਦਾਂ ਦੀਆਂ ਚਲਾਕੀਆਂ ਹੀ ਓ।
ਹੱਥ ਨਹੀਂ ਨਾ ਪਹੁੰਚਦਾ ਤੇ ਥੱਲੇ ਡਸਟਬਿਨ ਰੱਖ ਕੇ ਉੱਤੇ ਚੜਿਆ।
ਤੇ ਉਦੋਂ ਨਾ ਸਾਡੇ ਰਾਤ
ਤੇ ਜਿੱਦਣ ਉਹਦੀ ਪਲਾਸਟਿਕ ਠੰਡ ਨਾਲ ਖਰਾਬ ਹੋ ਜਾਂਦੀ ਨਾ, ਉਦਣ ਵਿੱਚ ਹੀ ਲੱਤ ਪੈ ਜਾਣੀ ਟੁੱਟ ਕੇ,
ਹਾਂ ਆਹੋ।
ਆ ਆਈ ਡਸਟਬਿਨ ਏਦਾਂ ਦੀ ਆ, ਇੱਥੇ ਚੜਦਾ ਸੀ,
ਐਦਾਂ ਐਦਾਂ ਤੇ ਇਹਦੇ ਉੱਤੇ ਚੜ ਜਾਂਦਾ ਵਾ।
ਹਾਂ
ਇਹਦੇ ਉੱਤੇ ਚੜਦਾ ਡਸਟਬਿਨ ਦੇ। ਤੇ ਉਦੋਂ ਮਾਮਾ ਦੇ ਘਰ ਸੀਨ ਕਰਨ ਗਏ ਰਾਤ, ਮਨਪ੍ਰੀਤ ਦੀਦੀ ਉਹਨਾਂ ਘਰ ਰਾਤ ਸੀਨ ਸੀ, ਤੇ
ਹਾਂ
ਹੂੰ
ਇਹਨੂੰ ਸਵਾਲ ਗਏ, ਹਜੇ ਆਪਾਂ ਅੰਦਰ ਹੀ ਬੜੇ ਉੱਠ ਕੇ ਕਹਿੰਦਾ, ਕਿੱਥੇ ਗਏ ਸੀ ਤੁਸੀਂ?
ਹਾਂ
ਹਾਂ, ਕਿੱਥੇ ਗਏ ਤੁਸੀਂ?
ਹਾਂ, ਤੇ ਜਿਹੜੇ ਉਦਣ ਰਾਤ ਕੋਠੇ ਤੇ ਫੋਟੋਆਂ ਨਹੀਂ ਖਿੱਚੀਆਂ
ਜਿਹੜੀਆਂ ਤੁਸੀਂ
ਹਾਂ
ਤੇ ਰੋਣ ਪਾਇਆ ਉਦਣ ਦਾ, ਆਂਦਾ ਫਤਿਹ ਕਿੱਥੇ ਆ, ਤੁਸੀਂ ਇਕੱਲੇ ਚਲ ਗਏ ਵੇ ਉੱਥੇ।
ਫੋਟੋਆਂ ਖਿੱਚੀਆਂ, ਕੱਲੇ ਚੱਲ ਗਏ।
ਹਾਂ, ਹਾਏ।
ਜਦੋਂ ਫੋਟੋ ਵੇਲੇ ਦਾ ਰੋਣ ਡੈ ਪੈਂਦਾ ਨਾ, ਤੁਸੀਂ ਇਕੱਲੇ ਗਏ।
ਜਦੋਂ ਫੋਟੋ ਵੇਂਦਾ ਉਦੋਂ ਰੋਣ ਲੱਗ ਪੈਂਦਾ ਵਾ।
ਨਹੀਂ, ਕਿਸੇ ਨੇ ਸਾਡੇ ਦਰਸ਼ਕਾਂ ਨੇ ਕਹਿਣਾ ਵਾ ਵੀ ਮੁੰਡਾ ਬਹੁਤ ਜ਼ਿਆਦਾ ਭੋਲਾ ਮਾਸੂਮ, ਸਾਡੇ ਪਰ ਅੰਮ੍ਰਿਤ ਨੂੰ ਕੋਈ ਪਤਾ ਨਹੀਂ, ਉਹਨੂੰ ਹਜੇ ਵੀ ਨਹੀਂ ਪਤਾ ਹੈਗਾ।
ਹਾਂ, ਪਤਾ ਵੇਖੀ ਇਹ ਕਹਿੰਦਾ ਵੀ ਤੁਸੀਂ ਇਕੱਲੇ ਚੱਲ ਗਏ, ਫਤਿਹ ਕਿੱਥੇ, ਫਤਿਹ ਨੂੰ ਕਿਉਂ ਨਹੀਂ ਲੈ ਕੇ ਜਾਂਦੇ?
ਹਾਂ,
ਨਹੀਂ, ਠੀਕ ਹੈ ਕਿ।
ਫਤਿਹ ਨੂੰ ਲੈ ਕੇ ਜਾਣਾ ਨਹੀਂ।
ਜਾਣਾ ਫਤਿਹ ਨੂੰ।
ਚਲੋ ਹੁਣ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਫਤਿਹ ਚੱਲ ਬਾਏ ਬਾਏ ਕਰ ਦੋ।
ਸਤਿ ਸ਼੍ਰੀ ਅਕਾਲ ਜੀ।
Bye bye, ਸਤਿ ਸ਼੍ਰੀ ਅਕਾਲ, ਬਾਏ ਬਾਏ।
bye bye, ਸਤਿ ਸ਼੍ਰੀ ਅਕਾਲ ਜੀ।